ਮਨੀਸ਼ ਸ਼ਰਮਾ ਰੌਂਪੀ, ਵਾਰਡ ਨੰਬਰ ਛਿਆਹਠ ਦੇ ਵਿੱਚ ਮੇਰਾ ਭਰਾ ਵਾ ਵਿਰਾਟ ਦੇਵਗਨ, ਠੀਕ ਹੈ, ਉਹ ਅਤੇ ਮੈਂ ਅਸੀਂ ਦੋਵੇਂ ਇਕੱਠੇ ਹੀ ਹਾਂ ਜੀ। ਅਸੀਂ ਆਪਣੇ ਇਲਾਕੇ ਨੂੰ ਵੇਖਦੇ ਪਏ ਹਾਂ ਕਿ ਚੰਗੀ ਤਰ੍ਹਾਂ ਇਹਨੂੰ ਸਵਾਰਿਆ ਜਾਵੇ ਅਤੇ ਹਰ ਕੰਮ ਅਸੀਂ ਚੰਗੀ ਤਰ੍ਹਾਂ ਕਰਾ ਰਹੇ ਹਾਂ। ਉਹ 'ਚ ਕੋਈ ਸਾਨੂੰ ਇੰਨੀ ਟੈਨਸ਼ਨ ਨਹੀਂ ਹੈ। ਅਗਰ ਕਿਸੇ ਦਾ ਫੋਨ ਵੀ ਆਉਂਦਾ ਵਾ ਤਾਂ ਅਸੀਂ ਕੰਪਲੇਂਟ ਬੁੱਕ ਵੀ ਲਾਈ ਹੋਈ ਆ।
ਤੇ ਕੱਲ ਜਿਹੜੀ ਹਾਊਸ ਦੀ ਮੀਟਿੰਗ ਹੋਈ ਹੈ, ਉੱਥੇ ਥੋੜਾ ਜਿਹਾ ਹੰਗਾਮਾ ਵੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ? ਕੱਲ ਬਜਟ ਵੀ ਪਾਸ ਕਰ ਕੀਤਾ ਗਿਆ ਸੀ ਨਾਲ।
ਸਰ, ਮੈਂ ਇੱਕੋ ਗੱਲ ਕਹਿੰਦਾ ਵੀ ਦੇਖੋ, ਇਹ ਸਾਡੇ ਭਰਾ ਹੀ ਨੇ ਕਾਂਗਰਸੀ ਜਿੰਨੇ ਵੀ ਨੇ। ਇਹਨਾਂ ਦੀਆਂ ਪਹਿਲਾਂ ਤੁਸੀਂ ਟਵੀਟ ਸੁਣੋ ਕਿ ਇਹ ਕਹਿੰਦੇ ਸੀਗੇ ਵੀ ਸਾਨੂੰ ਰੱਬ 'ਤੇ ਅਤੇ ਹਾਈ ਕੋਰਟ 'ਤੇ ਵਿਸ਼ਵਾਸ ਹੈ, ਠੀਕ ਹੈ।
ਹੂੰ ਹੂੰ
ਕਿਆ ਕੱਲ੍ਹ ਇਹਨਾਂ ਨੂੰ ਹਾਈ ਕੋਰਟ ਦੇ ਰੱਬ ਤੋਂ ਇਹਨਾਂ ਦਾ ਉਤਰ ਗਿਆ ਮੈਂ ਸਭ ਕੁਛ, ਕੋਈ ਵਿਸ਼ਵਾਸ ਖਤਮ ਹੋ ਗਿਆ? ਜਦੋਂ ਹਾਈ ਕੋਰਟ ਦਾ ਤੁਸੀਂ ਕਾਰਪੋਰੇਸ਼ਨ ਹਾਊਸ ਦੀ ਮੀਟਿੰਗ ਦਾ ਮਤਲਬ ਹੁੰਦਾ ਇੱਕ ਬਜਟ ਬਣਨਾ। ਹਰ ਕੋ ਜਿਹੜੇ ਕੌਂਸਲਰਸ ਹੁੰਦੇ ਨੇ, ਉਹ ਆਪਣੇ ਇਲਾਕੇ ਦੇ ਕੰਮ ਲੈ ਕੇ ਆਉਂਦੇ ਨੇ ਵੀ ਸਾਨੂੰ ਇਹ ਚਾਹੀਦੇ ਨੇ ਕੰਮ, ਠੀਕ ਹੈ। ਕੀ ਕੀਤਾ ਉਹਨਾਂ ਨੇ? ਬੇੜਾ ਗਰਕ ਕਰਤਾ ਸਾਡਾ ਲੋਕਾਂ ਦਾ, ਜਿਨ੍ਹਾਂ ਨੇ ਕੰਮ ਸੀਗੇ। ਹੁਣ ਮੈਂ ਵੀ ਛਿਆਹਠ ਨੰਬਰ ਵਾਰਡ ਦੇ, ਮੈਂ ਅਤੇ ਵਿਰਾਟ ਨੇ ਇੱਕ ਸਲਿੱਪ ਬਣਾਈ ਸੀ ਵੀ ਯਾਰ ਅਸੀਂ ਆਪਣੇ ਇਲਾਕੇ 'ਚ ਆਹ ਕੰਮ ਉੱਥੇ ਕਹਿਣੇ ਆ।
ਹੂੰ
ਤੁਸੀਂ ਉੱਥੇ ਮੈਂ ਕਰ ਅਗਰ ਹਾਈ ਕੋਰਟ 'ਚ ਚੱਲਦਾ ਪਿਆ ਵਾ, ਅਗਰ ਤੁਹਾਨੂੰ ਰੱਬ 'ਤੇ ਵਿਸ਼ਵਾਸ ਹੈ, ਹਾਈ ਕੋਰਟ ਜੋ ਕਰੇਗਾ, ਕਾਰਪੋਰੇਸ਼ਨ ਉਸ ਤੋਂ ਵੱਡੀ ਨਹੀਂ ਹੈਗੀ। ਨਾ ਕਮਿਸ਼ਨਰ ਦੇ ਹੱਥ ਕੁਛ ਹੈ, ਨਾ ਕਿਸੇ ਅਫਸਰ ਦੇ ਹੱਥ ਹੈ। ਜੋ ਹਾਈ ਕੋਰਟ ਨੇ ਕਰਨਾ ਉਹ ਹੈ, ਭਾਵੇਂ ਉਹ ਤੁਹਾਡੇ ਹੱਕ 'ਚ ਹੋਵੇ, ਭਾਵੇਂ ਉਹ ਸਾਡੇ ਹੱਕ 'ਚ ਹੋਵੇ।
ਜੇ ਵਿਕਾਸ ਕੰਮ ਦੀ ਗੱਲ ਕਰਦੇ ਹੁਣ ਵਾਰਡਾਂ ਦੇ ਵਿਕਾਸ ਕੰਮ ਹੋਊਗੇ ਜੀ?
ਬਿਲਕੁਲ ਹੋਣਗੇ ਜੀ। ਚਲੋ ਇਹਨਾਂ ਨੇ ਜੋ ਕਰਤਾ, ਪਾੜ 'ਤੇ ਟੇਬਲਾਂ 'ਤੇ ਚੜ੍ਹ ਗਏ, ਪੁਲਿਸ ਨੂੰ ਬੋਲੇ, ਅਫਸਰਾਂ ਨੂੰ ਬੋਲੇ, ਇਹ ਕੋਈ ਚੰਗੀ ਚੀਜ਼ ਨਹੀਂ ਹੈ। ਅਸੀਂ ਅਗਰ ਸਾਨੂੰ ਅਸੀਂ ਕਹਿੰਦੇ ਹਾਂ ਵੀ ਕਾਂਗਰਸੀ ਕਹਿੰਦੇ ਜੀ ਸਾਡੀ ਸਰਕਾਰ ਅੱਗੋਂ ਆਉਣੀ ਹੈ ਜੀ, ਅਸੀਂ ਕੰਮ, ਉਹ ਤੁਸੀਂ ਤਾਂ ਹੁਣ ਹੀ ਨਹੀਂ ਕੰਮ ਕਰਨ ਦਿੰਦੇ ਪਏ ਅਤੇ ਬਾਅਦ ਦੀ ਕਿੱਦਾਂ ਸੋਚਦੇ ਹੋ ਸਤਾਈ ਦੀ?
ਅ- ਅੱਗੋਂ ਜੀ ਬਰਸਾਤਾਂ ਵੀ ਆ ਰਹੀਆਂ, ਗਰਮੀ ਵੀ ਆ ਰਹੀ ਹੈ।
ਤੁਸੀਂ ਆਪੇ ਸਮਝੋ। ਹੁਣ ਮੈਂ ਆਪਣੀ ਵਾਰਡ ਦਾ ਫੱਕ ਵਾਲੇ ਮੋੜ ਤੋਂ ਅਸੀਂ ਬੋੜੀ ਸਾਹਿਬ ਤੱਕ ਅਸੀਂ ਸੜਕ ਦਾ ਮੁੱਦਾ ਰੱਖਿਆ ਸੀਗਾ, ਠੀਕ ਹੈ ਜੀ। ਅਸੀਂ ਟਿਊਬਵੈੱਲ ਲਵਾਉਣਾ ਆਦਰਸ਼ ਨਗਰ, ਸੜਕ ਬਣਵਾਉਣੀ ਸੀ ਆਪਣੀ, ਅਸੀਂ ਸੀਵਰੇਜ ਦਾ ਕੰਮ ਕਿਹਾ ਇਹਨਾਂ ਨੂੰ ਕੁਛ। ਜਿਹੜਾ ਇੰਦਰਪੁਰੀ ਇਲਾਕਾ ਸਾਡਾ ਥੱਲੇ ਆ, ਉਹਨੂੰ ਉੱਪਰ ਉਠਾਉਣ ਵਾਸਤੇ ਸਾਰੇ ਕੰਮ ਰਹਿ ਗਏ ਸਾਡੇ ਫਿਰ।
ਹੁਣ ਮੇਅਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ, ਮੀਟਿੰਗ ਕੀਤੀ ਜਾਊਗੀ ਜੀ?
ਇਹ ਨਹੀਂ, ਮੇਅਰ ਸਾਹਿਬ ਨੇ ਬੜਾ ਵਧੀਆ, ਮੇਅਰ ਸਾਹਿਬ ਨੇ ਇੰਨਾ ਕੁਝ ਹੋਣ ਦੇ ਬਾਵਜੂਦ ਉਹਨਾਂ ਨੇ ਬਜਟ ਪਾਸ ਕੀਤਾ ਵਾ ਲੋਕਾਂ ਵਾਸਤੇ।
ਹਾਂ। ਹੂੰ
ਅਗਰ ਉਹ ਚਾਹੁੰਦੇ, ਉਹ ਵੀ ਉੱਠ ਕੇ ਚਲੇ ਜਾਂਦੇ, ਕੀ ਕਰਦੇ ਜਿਹੜਾ ਉਹਨਾਂ ਨੇ ਹਾਲਾਤ ਕੀਤੇ ਉੱਥੇ। ਲੇਕਿਨ ਇਹ ਅੱਛੀ ਗੱਲ ਨਹੀਂ ਹੈ। ਅਗਰ ਹਾਈ ਕੋਰਟ 'ਤੇ ਇਹਨਾਂ ਨੂੰ ਵਿਸ਼ਵਾਸ ਹੈ ਤਾਂ ਫਿਰ ਉਹਨਾਂ 'ਤੇ ਵਿਸ਼ਵਾਸ ਰੱਖੋ।
ਜੇ ਵਿਕਾਸ ਦੀ ਗੱਲ ਕਰਦੀ ਹੈ, ਤੁਹਾਡੀ ਵਾਰਡ 'ਚ ਕਿਹੜੇ ਕਿਹੜੇ ਕੰਮ ਹੋਏ ਆ ਤੇ ਕਿਹੜੇ ਹੋਣ ਵਾਲੇ ਆ?
ਮੇਰੇ ਜੀ ਹੋਣ ਵਾਲੇ ਕਾਫੀ ਨੇ, ਇਹ ਹੁੰਦੇ ਵੀ ਪਏ ਨੇ। ਸੀਵਰੇਜ ਦਾ ਕੰਮ ਚੱਲ ਰਿਹਾ ਮੇਰਾ, ਠੀਕ ਚੱਲ ਰਿਹਾ, ਹਰ ਚੀਜ਼ ਸਫਾਈ ਹੁੰਦੀ ਪਈ ਆ, ਸਫਾਈ ਵਾਲੇ ਲੱਗੇ ਨੇ।
ਹੂੰ
ਹਾਂ, ਕਈ ਕੰਮ ਵਾਲੇ ਹੋਣੇ ਆ, ਹਾਊਸ ਹੋਏਗਾ, ਬਜਟ ਆਏਗਾ, ਅਸੀਂ ਪਾਸ ਕਰਾਵਾਂਗੇ, ਫਿਰ ਹੀ ਕੰਮ ਕਰਾਵਾਂਗੇ।
ਕੱਲ ਬਜਟ ਤੇ ਪਾਸ ਕੀਤਾ ਗਿਆ ਜੀ ਨਾਲ ਸਾਹਿਬ ਨੇ।
ਹਾਂ, ਅਤੇ ਹੁਣ ਹੁਣ ਅਸੀਂ ਅੱਗੋਂ ਤੋਂ ਇਹੀ ਕੰਮ ਸ਼ੁਰੂ ਕਰ ਰਹੇ ਹਾਂ। ਅਸੀਂ ਕੋਟ ਖਾਲਸਾ ਜਿਹੜਾ ਬੰਦ ਪਿਆ ਵਾ, ਉਹ ਫਾਟਕ 'ਤੇ ਬੜਾ ਬੁਰਾ ਹਾਲ ਹੈ।
ਹੂੰ ਫਾਟਕ ਟ੍ਰੈਫਿਕ ਜਾਮ
ਉਹਦੇ ਪੁਲ ਦਾ ਵੀ ਇਹਨਾਂ ਨੂੰ ਕਹਿਣਾ ਕਿ ਉੱਥੇ ਦਿੱਲੀ ਗੱਲ ਕਰੋ ਸੈਂਟਰ ਗੌਰਮੈਂਟ ਨਾਲ।
ਤੇ ਜਿਹੜੀ ਟ੍ਰੈਫਿਕ ਬਹੁਤ ਬਹੁਤ ਦਿਨ ਫਾਟਕ ਬੰਦ ਰਹਿੰਦਾ, ਟ੍ਰੈਫਿਕ ਵੀ ਜਾਮ ਰਹਿੰਦੀ ਹੈ।
ਬਹੁਤ ਬੁਰਾ ਹਾਲ ਹੁੰਦਾ ਜੀ ਸਾਡੇ ਇੱਥੇ, ਬਹੁਤ ਬੁਰਾ ਹਾਲ ਹੈ।
ਇੱਕ ਵਾਰੀ ਨਾਮ ਬੋਲ ਦਿਓ ਆਪਣਾ, ਵਾਰਡ ਬੋਲ।
ਮੇਰਾ ਨਾਮ ਹੈ ਮਨੀਸ਼ ਸ਼ਰਮਾ ਰੌਂਪੀ, ਮੈਂ ਵਾਰਡ ਨੰਬਰ ਛਿਆਹਠ ਦੇ ਵਿੱਚ ਵਿਰਾਟ ਦਾ ਬ੍ਰਦਰ ਹੀ ਹਾਂ ਸਮਝ।
ਠੀਕ ਹੈ ਜੀ। ਕੀ ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹੀ ਚਾਹੁੰਦੇ ਹਾਂ, ਪਹਿਲਾਂ ਤਾਂ ਮੈਂ ਇਹਨਾਂ ਕਾਂਗਰਸੀ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਹਾਈ ਕੋਰਟ ਕਰੇਗੀ ਸਾਨੂੰ ਮਨਜ਼ੂਰ ਹੋਏਗਾ, ਲੇਕਿਨ ਜਿਹੜੇ ਕੰਮ ਹੈ ਉਹ ਕੰਮ ਹੋਣ ਦਿਓ। ਇੱਦਾਂ ਆਪਾਂ ਫਾੜ ਕੇ ਜਾਂ ਟੇਬਲਾਂ 'ਤੇ ਚੜ੍ਹ ਕੇ ਕੰਮ ਨਹੀਂ ਹੁੰਦੇ, ਇਹ ਗਲਤ ਚੀਜ਼ ਹੈ।